ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪਣੇ ਸਾਰੇ ਭੈਣ ਭਰਾਵਾਂ ਦਾ ਆਪਣੇ YouTube channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਟੇਸਟੀ ਮਿਰਚਾਂ ਦਾ ਅਚਾਰ ਲੈ ਕੇ ਆਏ ਜੀ, ਜਿਹੜਾ ਸਾਲੋਂ ਸਾਲ ਖਰਾਬ ਨਹੀਂ ਹੁੰਦਾ, ਜਿੰਨਾ ਮਰਜ਼ੀ ਟਾਈਮ ਰੱਖ ਲਓ। ਤੇ ਅੱਜ ਮਿਰਚਾਂ ਦਾ ਅਚਾਰ ਬਣਾਵਾਂਗੇ ਆਪਾਂ। ਤੇ ਇਹਦੇ ਲਈ ਆਪਾਂ ਲੈਤੇ ਸੀ ਕਿਲੋ ਮਿਰਚਾਂ। ਦੇਖੋ, ਇਹਨੂੰ ਸਾਫ਼ ਕਰ ਲਿਆ ਚੰਗੀ ਤਰ੍ਹਾਂ, ਧੋ ਕੇ ਕੱਪੜੇ ਨਾਲ ਸਾਫ਼ ਕਰ ਲਿਆ। ਤੇ ਆਪਾਂ ਇਹਨਾਂ ਨੂੰ ਬਰੀਕ ਬਰੀਕ ਇਸ ਤਰ੍ਹਾਂ ਕੱਟਾਂਗੇ, ਇਸ ਤਰ੍ਹਾਂ ਕੱਟ ਲਾਂਗੇ। ਦੋ ਪਾਰਟ ਕਰ ਲਓ ਚਾਹੇ ਤਿੰਨ ਪਾਰਟ ਕਰ ਲਓ, ਅਗਰ ਮਿਰਚਾਂ ਵੱਡੀਆਂ ਨੇ। ਸਾਰੀਆਂ ਨੂੰ ਇਸ ਤਰ੍ਹਾਂ ਕੱਟ ਕੇ ਤਿਆਰ ਕਰ ਲੈਣੇ। ਸਾਰੇ ਕੱਟ ਕੇ ਤੁਹਾਨੂੰ ਦਿਖਾਉਂਦੇ ਆ। ਮਿਰਚਾਂ ਜਿਹੜੇ ਜਿਹੜੇ ਮਸਾਲੇ ਪੈਣਗੇ ਜੀ, ਉਹ ਤੁਹਾਨੂੰ ਦੱਸਦੇ ਆ। 2 ਬੜੇ ਚਮਚ ਸੌਂਫ, 1 ਚਮਚ ਜੀਰਾ, ਇੱਕ ਚਿੱਟੀ ਸਰੋਂ, ਚਾਹੇ ਤੁਹਾਡੇ ਕੋਲ ਸਰੋਂ ਜਿਹੜੀ ਵੀ ਹੈਗੀ ਆ, ਕਾਲੀ ਵਾਲੀ ਚਾਹੇ ਚਿੱਟੀ, ਤੇ 1 ਚਮਚ ਹੈਗੀ ਹੈ ਜਵੈਣ, 1 ਚਮਚ ਮੇਥੀ ਦਾਣਾ। ਇਹਨਾਂ ਸਾਰਿਆਂ ਨੂੰ ਆਪਾਂ ਕਿਰਾਂ ਹਲਕਾ ਜਿਹਾ ਰੋਸਟ ਕਰਾਂਗੇ। ਫਿਰ ਰੋਸਟ ਕਰਨ ਤੋਂ ਬਾਅਦ ਆਪਾਂ ਠੰਡਾ ਕਰਕੇ ਫਿਰ ਗ੍ਰਾਈਂਡ ਕਰਾਂਗੇ, ਇੱਕ ਪਾਊਡਰ ਤਿਆਰ ਕਰ ਲਾਂਗੇ ਆਪਾਂ। ਸਾਰੇ ਮਸਾਲਿਆਂ ਨੂੰ ਆਪਾਂ ਇਸੇ ਤਰ੍ਹਾਂ ਹਲਕਾ ਜਿਹਾ ਰੋਸਟ ਕਰਾਂਗੇ ਤਾਂ ਕਿ ਜਿਹੜਾ ਮੋਇਸਚਰਾਈਜ਼ਰ ਆ ਉਹ ਸਾਰਾ ਨਿਕਲ ਜੇ। ਗੈਸ ਦੀ ਫਲੇਮ ਥੋੜ੍ਹੀ ਜਿਹੀ ਘੱਟ ਹੀ ਰੱਖਾਂਗੇ। ਲਓ ਜੀ, ਦੇਖੋ ਆਪਾਂ ਇੱਕ ਪਾਊਡਰ ਤਿਆਰ ਕਰ ਲਿਆ। ਬਾਹਲਾ ਵੈਸੇ ਬਰੀਕ ਨਹੀਂ ਕਰਨਾ, ਇਸ ਤਰ੍ਹਾਂ ਦਰਦਰਾ ਜਿਹਾ ਰੱਖਣਾ। ਤੇ ਇਹਨੂੰ ਆਪਾਂ ਇੱਕ ਸਾਈਡ ਤੇ ਕਰਕੇ ਹੁਣ ਇੱਕ ਇੱਧਰ ਆਪਾਂ ਤੇਲ ਗਰਮ ਕਰਾਂਗੇ। ਦੋ ਕੜਛੀਆਂ ਦੇ ਕਰੀਬ ਤੇਲ ਨੂੰ ਗਰਮ ਕਰਾਂਗੇ ਚੰਗੀ ਤਰ੍ਹਾਂ। ਜਿੰਨਾ ਟਾਈਮ ਆਪਣਾ ਤੇਲ ਗਰਮ ਹੁੰਦਾ ਜੀ ਚੰਗੀ ਤਰ੍ਹਾਂ, ਓਨਾ ਟਾਈਮ ਆਪਾਂ ਇੱਧਰ ਮਿਰਚਾਂ ਮੈਂ ਕੱਟ ਲਈਆਂ। ਦੇਖੋ, ਦੋ ਤਿੰਨ ਪੀਸ ਕਰ ਲਏ ਮਿਰਚਾਂ ਦੇ। ਤੇ ਆਪਾਂ ਜਿਹੜੇ ਸਾਰੇ ਮਸਾਲੇ ਪੀਸੇ ਸੀਗੇ, ਇਹਨੂੰ ਵੀ ਇਹਦੇ ਵਿੱਚ ਮਿਕਸ ਕਰ ਦਾਂਗੇ। ਮਸਾਲਿਆਂ ਨੂੰ ਪਾਉਣ ਤੋਂ ਬਾਅਦ ਜੀ ਆਪਾਂ ਕਲੌਂਜੀ ਪਾਵਾਂਗੇ, ਛੋਟੇ 2 ਚਮਚ, ਚਮਚ ਛੋਟੇ ਨੇ। ਨਮਕ 3-4 ਚਮਚ ਪਾਵਾਂਗੇ, ਕਿਉਂਕਿ ਨਮਕ ਪਾਉਣ ਨਾਲ ਆਪਣੇ ਮਿਰਚਾਂ ਖਰਾਬ ਨਹੀਂ ਹੁੰਦੀਆਂ, ਵਾਹਵਾ ਟਾਈਮ ਰਹਿ ਜਾਂਦੀਆਂ ਨੇ। ਹਲਦੀ ਪਾਵਾਂਗੇ 1 ਚਮਚ। ਇਹ ਸਭ ਤੋਂ ਵਧੀਆ ਮੇਨ ਚੀਜ਼ ਮਿਰਚਾਂ ਨੂੰ ਵਧੀਆ ਬਣਾਉਣ ਲਈ, ਰੰਗਤ ਜਾਂ ਕਲਰ ਵਧੀਆ ਆਉਣ ਲਈ ਦੇਗੀ ਮਿਰਚ ਪਾਵਾਂਗੇ, ਕੌੜੀ ਨਹੀਂ ਹੁੰਦੀ। 1 ਚਮਚ। ਇਹਨਾਂ ਸਾਰਿਆਂ ਨੂੰ ਆਪਾਂ ਮਿਕਸ ਕਰਾਂਗੇ।
ਚੰਗੀ ਤਰ੍ਹਾਂ। ਤੇ ਤੇਲ ਵੀ ਆਪਣਾ ਗਰਮ ਹੋ ਗਿਆ ਇੱਧਰ ਚੰਗੀ ਤਰ੍ਹਾਂ ਵਧੀਆ। ਤੇਲ ਨੂੰ ਗਰਮ ਗਰਮ ਨਹੀਂ ਪਾਉਣਾ, ਤੇਲ ਨੂੰ ਠੰਡਾ ਕਰਕੇ ਫੇਰ ਪਾਵਾਂਗੇ। ਬਾਕੀ ਤੁਸੀਂ ਇਹ 'ਚ ਆਮਚੂਰ ਵਗੈਰਾ ਪਾ ਸਕਦੇ ਹੋ, ਜੇ ਹੋਰ ਕੁਝ ਮਸਾਲੇ ਤੁਹਾਨੂੰ ਵਧੀਆ ਲੱਗਣ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ। ਆਪਣੇ ਮਿਰਚਾਂ ਬਿਲਕੁਲ ਸਾਲੋਂ ਸਾਲ ਖਰਾਬ ਨਹੀਂ ਹੁੰਦੀਆਂ ਇਹ ਮਿਰਚਾਂ, ਬਹੁਤ ਹੀ ਵਧੀਆ ਮਿਰਚਾਂ ਦਾ ਅਚਾਰ ਬਣਦਾ। ਇਹਨਾਂ ਸਾਰਿਆਂ ਨੂੰ ਮਿਕਸ ਕਰ ਲਿਆ। ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਤੇਲ ਸਿਰਕਾ ਪਾਵਾਂਗੇ। ਜੇ ਤੁਹਾਡੇ ਕੋਲ ਘਰੇ ਨਹੀਂ ਸਿਰਕਾ ਹੈਗਾ, 2 ਚਮਚ ਬੜੇ ਚਮਚ ਆਪਾਂ ਸਿਰਕਾ ਪਾਵਾਂਗੇ, ਤਾਂ ਤੁਸੀਂ ਨਿੰਬੂ ਵੀ ਪਾ ਸਕਦੇ ਹੋ ਸਿਰਕੇ ਦੀ ਜਗ੍ਹਾ। ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇੱਧਰ ਤੇਲ ਜੀ ਆਪਣਾ ਗਰਮ ਹੋ ਕੇ ਚੰਗੀ ਤਰ੍ਹਾਂ ਠੰਡਾ ਹੋ ਗਿਆ ਦੇਖੋ, ਤੇ ਸਾਰਾ ਤੇਲ ਨੂੰ ਆਪਾਂ ਮਿਰਚਾਂ ਦੇ ਵਿੱਚ ਪਾ ਦਾਂਗੇ। ਤੇ ਆਪਣਾ ਦੇਖੋ ਅਚਾਰ ਮਿਰਚਾਂ ਦਾ ਕਿੰਨਾ ਵਧੀਆ ਕਲਰ ਆਇਆ ਤੇ ਕਿੰਨੇ ਵਧੀਆ ਬਣ ਕੇ ਤਿਆਰ ਹੋ ਗਈਆਂ। ਸਾਰੇ ਮਿਰਚਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਅਗਰ ਤੇਲ ਤੁਹਾਨੂੰ ਘੱਟ ਲੱਗੇ ਤਾਂ ਤੁਸੀਂ ਤੇਲ ਹੋਰ ਪਾ ਸਕਦੇ ਹੋ। ਨਮਕ ਮਿਰਚ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਤੇ ਮਿਰਚਾਂ ਅਚਾਰ ਬਿਲਕੁਲ ਵੀ ਨਹੀਂ ਖਰਾਬ ਹੁੰਦਾ। ਅਗਰ ਤੁਸੀਂ ਜਿਵੇਂ ਇਸ ਤਰ੍ਹਾਂ ਮੈਂ ਮਸਾਲੇ ਦੱਸਿਆ ਸਾਰੇ ਇਸੇ ਤਰੀਕੇ ਨਾਲ ਮਿਰਚਾਂ ਦਾ ਅਚਾਰ ਪਾਓਗੇ ਤਾਂ ਬਿਲਕੁਲ ਵੀ ਨਹੀਂ ਖਰਾਬ ਹੋਣਾ। ਤੇ ਆਪਣਾ ਅਚਾਰ ਬਣ ਕੇ ਤਿਆਰ ਹੋ ਗਿਆ। ਤੇ ਹੁਣ ਆਪਾਂ ਇਹਨੂੰ ਕੰਚ ਦੇ ਕਿਸੇ ਮਰਤਬਾਨ 'ਚ ਇਹਨੂੰ ਕੱਢ ਲਾਂਗੇ ਤੇ ਆਪਾਂ ਕੱਢ ਕੇ ਇਹਨੂੰ ਰੱਖ ਦਾਂਗੇ। ਲਓ ਜੀ, ਦੇਖੋ ਮਿਰਚਾਂ ਦਾ ਅਚਾਰ ਆਪਣਾ ਬਿਲਕੁਲ ਤਿਆਰ ਹੈ ਤੇ ਆਪਾਂ ਇਹਨੂੰ ਕੱਚ ਦੇ ਮਰਤਬਾਨ 'ਚ ਕੱਢ ਲਾਂਗੇ। ਲਓ ਜੀ, ਆਪਾਂ ਸਾਰੇ ਮਿਰਚਾਂ ਨੂੰ ਇਸ ਤਰ੍ਹਾਂ ਮਰਤਬਾਨ 'ਚ ਕੱਢ ਲਾਂਗੇ ਤੇ ਇਹਨੂੰ ਵੀ ਸਾਫ਼ ਕਰਕੇ ਚੰਗੀ ਤਰ੍ਹਾਂ ਕੱਪੜੇ ਨਾਲ ਸੁਕਾ ਕੇ ਫੇਰ ਹੀ ਕੋਈ ਵੀ ਅਚਾਰ ਕੱਢਣਾ ਆਪਾਂ, ਜੋ ਵੀ ਆਪਾਂ ਅਚਾਰ ਪਾਉਣਾ ਕੱਚ ਦੇ ਭਾਂਡੇ 'ਚ। ਲਓ ਜੀ, ਮੈਂ ਕੱਚ ਦੇ ਬਰਤਨ 'ਚ ਕੱਢਤਾ ਅਚਾਰ ਮਿਰਚਾਂ ਦਾ ਤੇ 2 ਕੁ ਦਿਨ ਆਪਾਂ ਇਹਨੂੰ ਹਿਲਾ ਲਾਂਗੇ ਚੰਗੀ ਤਰ੍ਹਾਂ, ਤਾਂ ਕਿ ਜਿਹੜਾ ਸਾਰਾ ਨਮਕ ਮਿਰਚ ਆਪਾਂ ਇਹਦੇ ਨਾਲ ਚੰਗੀ ਤਰ੍ਹਾਂ ਲੱਗ ਜੇ ਤੇ ਆਪਣਾ ਮਿਰਚਾਂ ਅਚਾਰ ਬਣ ਕੇ ਬਿਲਕੁਲ ਤਿਆਰ ਹੈ। ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਅਗਰ ਚੈਨਲ ਤੇ ਪਹਿਲੀ ਵਾਰ ਆਉਣਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ ਜੀ। ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਕਮੈਂਟ ਵੀ ਕਰਿਆ ਕਰੋ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।